ਇੱਕ ਸੁਣੀ ਹੋਣੀ ਸਾਖੀ, ਸੰਤ ਰਾਮ ਜੀ ਹੋਏ ਨੇ ਜਹਾਂਗੀਰ ਦੇ ਡਿਉੜੀਦਾਰ, ਡਿਊਟੀ ਕਰਦੇ ਸੀ, ਨੌਕਰੀ ਕਰਦੇ ਸੀ। ਤੇ ਜਹਾਂਗੀਰ ਦੀ ਲੜਕੀ ਨੇ ਦੂਰੋਂ ਦੇਖਿਆ, ਸੰਤ ਰਾਮ ਜੀ ਬੜੇ ਚੰਗੇ ਲੱਗਦੇ ਨੇ, ਦਾੜਾ ਬੜਾ ਸੋਹਣਾ, ਕੇਸ ਜਟਾ ਜੂਟ, ਉਹ ਸਿਮਰਨ ਕਰਦੇ, ਸਿਮਰਨ ਵਾਲੇ ਤਾਂ ਵੈਸੇ ਹੀ ਚੰਗੇ ਲੱਗਦੇ ਨੇ। ਉਹ ਕਹਿੰਦੀ ਰਾਣੀ ਨੂੰ, ਮੈਂ ਇਹਦੇ ਨਾਲ ਵਿਆਹ ਕਰਾਉਣਾ। ਕਹਿੰਦੇ ਸਿੱਖ ਬੜੇ ਕੱਟੜ, ਮੰਨਦੇ ਨਹੀਂ ਹੁੰਦੇ। ਹੁਣ ਜਹਾਂਗੀਰ ਨੂੰ ਕਿਹਾ, ਉਹ ਕਹਿੰਦਾ ਕੋਈ ਨਹੀਂ, ਕਰ ਦਿੰਦੇ, ਕਿਸੇ ਸੂਬੇ ਦਾ ਗਵਰਨਰ ਬਣਾ ਦਾਂਗੇ ਇਹਨੂੰ, ਆਪਣੇ ਕੋਲ ਕਿਹੜਾ ਧਨ ਦਾ ਘਾਟਾ, ਕੋਈ ਗੱਲ ਨਹੀਂ, ਕਰਨੇ ਆ ਗੱਲ ਕੱਲ੍ਹ ਪਰਸੋਂ। ਇਹਦੇ ਨਾਲ ਇੱਕ ਹੋਰ ਡਿਊਟੀ ਕਰਦਾ ਸੀ, ਕਹਿੰਦਾ ਸੰਤ ਰਾਮ ਜੀ ਤੁਹਾਡੇ ਤੇ ਕਰਮ ਖੁੱਲ੍ਹ ਗਏ। ਕਹਿੰਦੇ ਮੈਨੂੰ ਪਤਾ ਨਹੀਂ ਮੇਰੇ ਕਰਮ ਖੁੱਲ੍ਹ ਵੀ ਗਏ, ਕੀ ਹੋ ਗਿਆ? ਤੁਸੀਂ ਤੇ ਬਸ 2-3 ਦਿਨ ਹੋਰ ਨੇ, ਜਹਾਂਗੀਰ ਦੀ ਸ਼ਹਿਜ਼ਾਦੀ ਨਾਲ ਤੁਹਾਡਾ ਵਿਆਹ ਹੋ ਜਾਣਾ ਹੈ, ਪਤਾ ਨਹੀਂ ਪੰਜਾਬ ਦਾ ਗਵਰਨਰ ਬਣਾਉਣਗੇ ਕਿ ਕਸ਼ਮੀਰ ਦਾ, ਕਈ ਸੂਬੇ ਨੇ ਗਵਰਨਰ ਬਣਾ ਦੇਣਾ ਤੁਹਾਨੂੰ, ਬੜਾ ਪੈਸਾ। ਕਹਿੰਦੇ ਓਹੋ ਨਿਕਲੀਏ ਇੱਥੋਂ। ਰਾਤ ਦੌੜਿਆ ਵੀ ਮੈਂ ਤਾਂ ਨਹੀਂ ਧਰਮ ਛੱਡਣਾ। ਜਾਂਦਾ ਜਾਂਦਾ ਪਿਸ਼ੌਰ ਚਲਾ ਗਿਆ, ਉਹ ਜਿੱਥੇ ਭਾਈ ਜੋਗਾ ਸਿੰਘ ਜੀ ਦੀ ਯਾਦਗਾਰ ਅੱਜ ਕੱਲ੍ਹ ਬਣੀ ਹੋਈ ਆ, ਦਸਵੇਂ ਮਹਾਰਾਜ ਦੇ ਟਾਈਮ ਹੋਇਆ। ਇਹ ਗੱਲ ਜਹਾਂਗੀਰ ਦੇ ਟਾਈਮ ਦੀ ਹੈ। ਹੁਣ ਜਿਨ੍ਹਾਂ ਨੇ ਵੇਖਿਆ ਇਹਨੂੰ ਹੁਲੀਆ, ਉਹਨੂੰ ਕਹਿੰਦੇ ਹੁਲੀਆ, ਹੁਲੀਆ ਲਾ ਕੇ ਫੋਟੋ ਬਣਾ ਦਿੱਤੀ ਬਣਾਉਣ ਵਾਲਿਆਂ ਨੇ ਵੀ ਇਹੋ ਜਿਹਾ ਸੰਤ ਰਾਮ। ਹੁਣ ਫੌਜ ਨੂੰ ਉਹ ਫੋਟੋ ਦੇ ਦਿੱਤੀਆਂ ਵੀ ਸਾਰੇ ਦੇਸ਼ ਵਿੱਚ ਲੱਭੋ ਵੀ ਇਹੋ ਜਿਹਾ ਬੰਦਾ, ਤੇ ਉਹਦੇ ਨਾਲ ਦੋ ਗੱਲਾਂ ਕਰਿਓ, ਪਹਿਲੀ ਆਹ ਤੇ ਦੂਜੀ ਆਹ। ਉੱਥੇ ਜਿਹੜੀ ਫੌਜ ਸੀ ਉਹਨਾਂ ਸਵੇਰੇ ਇੱਕ ਦਿਨ ਵੇਖਿਆ ਵੀ ਐਸ ਹੁਲੀਏ ਦਾ ਬੰਦਾ ਇੱਥੋਂ ਦੀ ਲੰਘਦਾ। ਸਵੇਰੇ ਗਏ ਤੇ ਛੱਪੜ ਦੇ ਕੰਢੇ ਇਸ਼ਨਾਨ ਕਰਕੇ ਬੈਠਾ ਪਾਠ ਕਰਦਾ, ਹੁਲੀਆ ਮਿਲਾਇਆ, ਪਾ ਫੋਟੋ। ਇਹ ਪੁਰਾਣੀ ਭਾਸ਼ਾ ਵੀ ਹੁਲੀਆ ਛਾਪ ਦਿੰਦੇ, ਫੋਟੋ ਮਿਲ ਗਈ ਵੀ ਇਹੀ ਆ। ਕੋਲ ਆਏ ਜਹਾਂਗੀਰ ਦੇ ਬੰਦੇ, ਸੰਤ ਰਾਮ ਤੁਹਾਡਾ ਨਾਂ ਹੈ? ਕਹਿੰਦੇ ਹਾਂਜੀ ਮੇਰਾ ਨਾਂ ਹੈ। ਇੱਥੇ ਕਰ ਦਿਓ ਬੈਠ ਕੇ ਬਾਣੀ ਪੜ੍ਹਦੇ ਗੁਰੂ ਮਹਾਰਾਜ। ਅੱਛਾ ਠੀਕ, ਤੁਸੀਂ ਉੱਥੇ ਦਿੱਲੀ ਨੌਕਰੀ ਕਰਦੇ ਸੀ? ਹਾਂ ਮੈਂ ਕਰਦਾ ਸੀ। ਕੋਈ ਗੱਲ ਜਹਾਂਗੀਰ ਨਾਲ ਤੁਹਾਡੀ ਹੋਈ? ਮੇਰੇ ਤੇ ਕੋਈ ਗੱਲ ਨਹੀਂ ਹੋਈ। ਮੈਂ ਸੁਣਿਆ ਕਿ ਮੈਨੂੰ ਸ਼ਹਿਜ਼ਾਦੀ ਨਾਲ ਵਿਆਹੁਣ ਲੱਗੇ ਸੀ ਤੇ ਮੈਂ ਫਿਰ ਰਾਤ ਹੀ ਭੱਜ ਆਇਆ। ਤੂੰ ਕਿਹਨੂੰ ਮੰਨਦਾ? ਮੈਂ ਗੁਰੂ ਅਰਜਨ ਦੇਵ ਜੀ ਦਾ ਸਿੱਖ ਹਾਂ, ਉਹ ਸਾਡੇ ਗੁਰੂ ਨਾਨਕ ਸਰੂਪ ਹਨ, ਵਾਹਿਗੁਰੂ ਸਰੂਪ ਹਨ। ਅੱਛਾ ਠੀਕ ਹੈ। ਤੋ ਜਹਾਂਗੀਰ ਵੱਲੋਂ ਆ ਚਿੱਠੀ ਹੈ, ਦੱਸ ਕਿਹੜੇ ਸੂਬੇ ਦਾ ਗਵਰਨਰ ਬਣਨਾ, ਜਿੱਧਰ ਉਂਗਲੀ ਕਰੇ। ਇੱਕ ਸਜਾਦੀ ਨਾਲ ਵਿਆਹ, ਤੇਰਾ ਸਹੁਰਾ ਬਣਨ ਲੱਗਾ ਜਹਾਂਗੀਰ। ਇੱਕ ਧਨ ਦੌਲਤ ਜਿੰਨੀ ਕਹੇ, ਗੱਲ ਕੁਛ ਨਹੀਂ ਆ, ਕੇਸ ਜੇ ਕਟਾਉਣੇ ਪੈਣੇ, ਉਹ ਗੱਲ ਕੁਛ ਨਹੀਂ। ਸਾਧ ਸੰਗਤ ਸੋਚੀਏ, ਸਿੱਖ ਕਿਹੋ ਜਿਹੇ ਹੁੰਦੇ ਸੀ, ਕਿੰਨਾ ਕੁ ਪਿਆਰ ਸਿੱਖਾਂ ਦਾ ਆਪਣੇ ਗੁਰੂ ਨਾਲ ਹੁੰਦਾ ਸੀ, ਕਿੰਨਾ ਕੁ, ਕੋਈ ਅੰਦਾਜ਼ਾ ਨਹੀਂ ਲਾ ਸਕਦੇ। ਕਹਿੰਦੇ ਮੈਂ ਇਹ ਗੱਲਾਂ ਨਹੀਂ ਮਨਜ਼ੂਰ, ਤਾਂ ਮੈਂ ਉੱਥੋਂ ਰਾਤ ਆਇਆ। ਮੈਨੂੰ ਇਹ ਅੱਛਾ ਦੂਜਾ ਫਿਰ ਪੜ੍ਹ ਲੈ, ਆਹ ਦੂਜਾ ਹੁਕਮ ਹੀ ਜਹਾਂਗੀਰ ਦਾ, ਜੇ ਉਹ ਨਾ ਮੰਨੇ ਉਹਦਾ ਸਿਰ ਵੱਢ ਕੇ ਲੈ ਕੇ ਆਓ। ਕਹਿੰਦੇ ਆਹ ਤਾਂ ਬਹੁਤ ਹੀ ਵਧੀਆ ਗੱਲ ਕਰ ਦਿੱਤੀ, ਕੱਟੋ ਸਿਰ। ਸੰਤ ਰਾਮ ਦਾ ਛੱਪੜ ਦੇ ਕੰਢੇ ਸਿਰ ਕੱਟਿਆ, ਲੈ ਕੇ ਦਿੱਲੀ ਆਏ। ਸਜਾਦੀ ਕਹਿੰਦੀ ਅੱਬਾ ਜਾਨ ਮੈਂ ਵੇਖਣਾ ਹੈ ਕਿਹੋ ਜਿਹੇ ਹੁੰਦੇ ਨੇ ਬੜੇ ਕੱਟਣ ਦੇ। ਕਹਿੰਦੇ ਵੀ ਥਾਲੀ 'ਚ ਰੱਖ ਕੇ ਲੈ ਕੇ ਆਓ, ਦੁਆਲੇ ਫੁੱਲ ਰੱਖੇ ਹੋਏ ਨੇ। ਸੰਤ ਰਾਮ ਦਾ ਸਿਰ ਸਵੇਰੇ ਸਵੇਰੇ ਸਜਾਦੀ ਜਹਾਂਗੀਰ ਤੇ ਉਹਦੀ ਮਾਂ ਨੇ ਦੇਖਣਾ ਵੀ ਕਿੰਨੇ ਕੁ ਪੱਕੇ ਹੁੰਦੇ ਨੇ, ਵੇਖੀਏ। ਉਹ ਦਿਲੋਂ ਪ੍ਰੇਮ ਕਰਦੀ ਸੀ। ਉਹਨੇ ਸੱਜਾ ਹੱਥ ਵਧਾਇਆ ਵੀ ਮੈਂ ਇਹਦੇ ਸਿਰ ਨੂੰ ਹੱਥ ਲਾਵਾਂ, ਵੱਢੇ ਹੋਏ ਸਿਰ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਹੈ, ਦਸਵੇਂ ਮਹਾਰਾਜ ਦੇ ਬਚਨ ਨੇ, ਸਵਾ ਗਲਾਂਠ ਸਿਰ ਉੱਠਿਓ, ਸਵਾ ਗਿੱਠ ਸਿਰ ਉੱਚਾ ਹੋ ਗਿਆ ਥਾਲੀ 'ਚ, ਤਉ ਨਾ ਕਬੂਲੀ ਨਾਰ। ਇੱਥੇ ਫਿਰ ਦਸਵੇਂ ਮਹਾਰਾਜ ਨੇ ਵੀ ਦੱਸਿਆ, ਖਾਲਸਾ ਜੀ ਸਿੱਖ ਸਿਰ ਧੜ ਦੀ ਲਾਉਂਦਾ ਹੈ, ਜਿੱਥੋਂ ਤੱਕ ਉਹਦੀ ਸੀ ਉਹਨੇ ਲਾਈ, ਅੱਗੇ ਗੁਰੂ ਦੀ ਜ਼ਿੰਮੇਵਾਰੀ ਹੈ। ਉਹ ਫਿਰ ਗੁਰੂ ਨੇ ਚੁੱਕਿਆ ਸਵਾ ਗਿੱਠ, ਸਜਾਦੀ ਦਾ ਹੱਥ ਨਹੀਂ ਸੀ ਲੱਗਣ ਦਿੱਤਾ। ਸਵਾ ਗਲਾਂਠ, ਦਸਵੇਂ ਮਹਾਰਾਜ ਦੀ ਬਾਣੀ, ਸਵਾ ਗਲਾਂਠ ਸਿਰ ਉੱਠਿਓ ਤਉ ਨਾ ਕਬੂਲੀ ਨਾਰ, ਸਿਰ ਪਿੱਛੇ ਹੋ ਗਿਆ। ਜਹਾਂਗੀਰ ਵੀ ਕੰਬ ਗਿਆ। ਕਹਿੰਦੇ ਭਾਈ ਆਦਰ ਸਤਿਕਾਰ ਨਾਲ ਲੈ ਜਾਓ, ਇਸ ਸਿੱਖ ਦਾ ਸੰਸਕਾਰ ਕਰੋ ਸਿਰ ਦਾ, ਅਸੀਂ ਨਹੀਂ ਹੱਥ ਲਾਉਣਾ। ਤਾਂ ਵੱਢਿਆ ਵੀ ਉੱਠ ਪਿਆ। ਦਸਵੇਂ ਮਹਾਰਾਜ ਦੇ ਬਚਨ ਨੇ। ਫਿਰ ਅੱਗੇ ਗੁਰੂ ਨਿਭਾਉਂਦਾ ਹੈ, ਜਿੱਥੋਂ ਤੱਕ ਸਿੱਖ ਵਿੱਚ ਵਾਹ ਹੈ ਨਾ, ਉਹ ਭਜਨ ਪਾਠ ਨਿਤਨੇਮ ਸੇਵਾ ਸਿਮਰਨ ਕਰੇ। ਅੱਗੇ ਗੁਰੂ ਦੀ ਜ਼ਿੰਮੇਵਾਰੀ ਹੈ। ਜਿੱਥੇ ਸਿੱਖ ਦੀ ਤਾਕਤ ਖਤਮ, ਗੁਰੂ ਦੀ ਸ਼ੁਰੂ ਹੀ ਉੱਥੋਂ ਹੁੰਦੀ ਹੈ। ਮਹਾਰਾਜ ਕਹਿੰਦੇ ਹੁਣ ਅਸੀਂ ਜਾਣੀਏ ਸਾਡਾ ਕੰਮ, ਤੂੰ ਤਾਂ ਬਈ ਨਿਭਾ ਦਿੱਤੀ ਨਾ। ਤੇ ਤਦੇ ਹੀ ਇਸ ਤਰ੍ਹਾਂ ਪੜ੍ਹਦੇ ਵੀ ਹੁੰਦੇ ਸੀ, ਨਿਭਜੇ ਗੁਰਾਂ ਦੇ ਨਾਲ ਜੀ ਮੇਰੀ, ਨਿਭਜੇ ਗੁਰਾਂ ਦੇ ਨਾਲ, ਨਿਭਜੇ ਗੁਰਾਂ ਦੇ ਨਾਲ ਜੀ ਮੇਰੀ, ਨਿਭਜੇ ਗੁਰਾਂ ਦੇ ਨਾਲ,
ਨਿਭਜੇ ਗੁਰਾਂ ਦੇ ਨਾਲ ਜੀ ਮੇਰੀ, ਨਿਭਜੇ ਗੁਰਾਂ ਦੇ ਨਾਲ, ਨਿਭਜੇ ਗੁਰਾਂ ਦੇ ਨਾਲ ਜੀ ਮੇਰੀ, ਨਿਭਜੇ ਗੁਰਾਂ ਦੇ ਨਾਲ ਜੀ, ਮੇਰੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ ਜੀ, ਮੇਰੀ ਨਿਭ ਜੇ ਗੁਰਾਂ ਦੇ ਨਾਲ, ਨਿਭ ਜੇ ਗੁਰਾਂ ਦੇ ਨਾਲ ਜੀ, ਮੇਰੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ ਜੀ, ਮੇਰੀ ਨਿਭ ਜੇ ਗੁਰਾਂ ਦੇ ਨਾਲ, ਗੁਰਾਂ ਦੇ ਨਾਲ ਜੀ, ਮੇਰੀ ਨਿਭ ਜੇ ਗੁਰਾਂ ਦੇ ਨਾਲ ਜੀ, ਮੇਰੀ ਨਿਭ ਜੇ ਗੁਰਾਂ ਦੇ ਨਾਲ, ਦੇ ਨਾਲ ਜੀ, ਮੇਰੀ ਨਿਭ ਜੇ ਗੁਰਾਂ ਦੇ ਨਾਲ।
ਇਸ ਤਰ੍ਹਾਂ ਨੇਮ, ਨਿਤ ਦਾ ਨੇਮ।